ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Nirmal vlogs channel ਤੇ ਤੁਹਾਡਾ ਸਵਾਗਤ ਹੈ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਡੇ ਨਾਲ ਬੈਂਗਣ ਦਾ ਭੜਥਾ ਬਣਾਉਣ ਦੀ ਰੈਸਪੀ ਸ਼ੇਅਰ ਕਰ ਰਹੀ ਹਾਂ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਵੇਗੀ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ ਤੇ ਨਾਲ ਲੱਗਦੇ ਬੈਲ ਆਈਕਨ ਨੂੰ ਜ਼ਰੂਰ ਪ੍ਰੈਸ ਕਰਨਾ ਤਾਂ ਜੋ ਮੇਰੀ ਆਉਣ ਵਾਲੀ ਹਰ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਨੂੰ ਮਿਲਦੇ ਰਹਿਣ। ਤੇ ਆਓ ਹੁਣ ਭੜਥਾ ਬਣਾਉਣਾ ਸ਼ੁਰੂ ਕਰਦੇ ਹਾਂ। ਇਹਦੇ ਲਈ ਮੈਂ ਇੱਕ ਕਿਲੋ ਬੈਂਗਣ ਲਏ ਆ। ਭੜਥਾ ਬਣਾਉਣ ਲਈ ਅਸੀਂ ਥੋੜੇ ਵੱਡੇ ਸਾਈਜ਼ ਦੇ ਬੈਂਗਣ ਲਵਾਂਗੇ ਤੇ ਬੈਂਗਣਾਂ ਨੂੰ ਮੈਂ ਚੰਗੀ ਤਰ੍ਹਾਂ ਨਾਲ ਧੋ ਲਿਆ ਏ। ਬੈਂਗਣ ਦੇ ਸੈਂਟਰ 'ਚ ਕੱਟ ਲਗਾ ਕੇ ਹੁਣ ਅਸੀਂ ਚੈੱਕ ਕਰ ਲਾਂਗੇ ਕਿ ਇਹਨਾਂ ਵਿੱਚ ਕੋਈ ਕੀੜਾ ਵਗੈਰਾ ਤੇ ਨਹੀਂ ਹੈਗਾ। ਬੈਂਗਣ ਨੂੰ ਹੁਣ ਮੈਂ ਅੰਦਰੋਂ ਚੰਗੀ ਤਰ੍ਹਾਂ ਚੈੱਕ ਕਰਕੇ ਕੱਟ ਲਗਾ ਲਿਆ ਏ ਤੇ ਹੁਣ ਅਸੀਂ ਇਹਨਾਂ ਬੈਂਗਣਾਂ ਨੂੰ ਭੁੰਨ ਲਾਂਗੇ। ਬੈਂਗਣਾਂ ਨੂੰ ਭੁੰਨਣ ਲਈ ਅਸੀਂ ਇੱਕ ਸਟੈਂਡ ਗੈਸ ਦੇ ਬਰਨਰ ਉੱਪਰ ਰੱਖ ਲਾਂਗੇ। ਸਟੈਂਡ ਉੱਪਰ ਅਸੀਂ ਬੈਂਗਣ ਰੱਖ ਦਾਂਗੇ। ਬੈਂਗਣਾਂ ਦੀ ਸਾਈਡ ਬਦਲ ਬਦਲ ਕੇ ਅਸੀਂ ਇਹਨਾਂ ਨੂੰ ਭੁੰਨ ਲਾਂਗੇ। ਸਾਰੀਆਂ ਸਾਈਡਾਂ ਤੇ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ। ਬੈਂਗਣਾਂ ਨੂੰ ਹੁਣ ਮੈਂ ਚੰਗੀ ਤਰ੍ਹਾਂ ਭੁੰਨ ਲਿਆ ਏ ਤੇ ਹੁਣ ਅਸੀਂ ਇਹਨਾਂ ਦਾ ਛਿਲਕਾ ਉਤਾਰ ਲਾਂਗੇ। ਬੜੇ ਆਰਾਮ ਨਾਲ ਇਹਨਾਂ ਦਾ ਛਿਲਕਾ ਉਤਰ ਜਾਂਦਾ ਹੈ। ਬੈਂਗਣਾਂ ਨੂੰ ਮੈਂ ਹੁਣ ਚੰਗੀ ਤਰ੍ਹਾਂ ਛਿੱਲ ਲਿਆ ਏ ਤੇ ਹੁਣ ਅਸੀਂ ਸਾਫ਼ ਪਾਣੀ 'ਚ ਪਾ ਕੇ ਬੈਂਗਣਾਂ ਨੂੰ ਫੇਰ ਇੱਕ ਵਾਰ ਧੋ ਲਾਂਗੇ। ਇਹਨਾਂ ਦੇ ਉੱਪਰ ਜਿਹੜਾ ਵੀ ਛਿਲਕਾ ਰਹਿ ਗਿਆ ਏ ਉਹ ਸਾਰਾ ਛਿਲਕਾ ਉਤਾਰ ਦਾਂਗੇ। ਬੈਂਗਣਾਂ ਨੂੰ ਮੈਂ ਚੰਗੀ ਤਰ੍ਹਾਂ ਧੋ ਲਿਆ ਏ ਤੇ ਹੁਣ ਅਸੀਂ ਕਿਸੇ ਚਾਕੂ ਦੀ ਹੈਲਪ ਨਾਲ ਜਾਂ ਕਿਸੇ ਮੈਸ਼ਰ ਨਾਲ ਇਹਨੂੰ ਚੰਗੀ ਤਰ੍ਹਾਂ ਮੈਸ਼ ਕਰ ਲਾਂਗੇ।
ਤੇ ਤੜਕਾ ਲਗਾਉਣ ਲਈ ਮੈਂ ਚਾਰ ਪਿਆਜ਼ਾਂ ਨੂੰ ਮੈਂ ਲੰਬੇ ਪਤਲੇ ਟੁਕੜਿਆਂ 'ਚ ਕੱਟ ਲਿਆ ਏ। ਚਾਰ ਤੋਂ ਪੰਜ ਕਲੀਆਂ ਅਸੀਂ ਇਹਦੇ ਵਿੱਚ ਲਸਣ ਦੀਆਂ ਪਾਵਾਂਗੇ ਤੇ ਲਸਣ ਨੂੰ ਮੈਂ ਬਰੀਕ ਬਰੀਕ ਕੱਟ ਲਿਆ ਏ। ਛੇ ਤੋਂ ਸੱਤ ਹਰੀਆਂ ਮਿਰਚਾਂ ਪਾਵਾਂਗੇ, ਇਹਨਾਂ ਨੂੰ ਵੀ ਅਸੀਂ ਬਰੀਕ ਬਰੀਕ ਕੱਟ ਲਾਂਗੇ। ਤੇ ਚਾਰ ਅਸੀਂ ਟਮਾਟਰ ਲਏ ਆ, ਟਮਾਟਰਾਂ ਨੂੰ ਵੀ ਅਸੀਂ ਬਰੀਕ ਕੱਟ ਲਾਂਗੇ। ਤੇ ਹੁਣ ਅਸੀਂ ਕੜਾਈ ਵਿੱਚ ਦੋ ਚਮਚ ਤੇਲ ਪਾ ਕੇ ਤੇਲ ਗਰਮ ਰੱਖਾਂਗੇ। ਤੇਲ ਨੂੰ ਚੰਗੀ ਤਰ੍ਹਾਂ ਗਰਮ ਹੋਣ ਦੇਵਾਂਗੇ। ਤੇਲ ਜਦੋਂ ਚੰਗੀ ਤਰ੍ਹਾਂ ਗਰਮ ਹੋ ਜਾਏਗਾ, ਇਹਦੇ ਵਿੱਚ ਅੱਧਾ ਛੋਟਾ ਚਮਚ ਜੀਰਾ ਪਾਵਾਂਗੇ। ਜੀਰੇ ਦਾ ਰੰਗ ਹੁਣ ਹਲਕਾ ਹਲਕਾ ਬਦਲ ਗਿਆ ਏ। ਇਹਦੇ ਵਿੱਚ ਲਸਣ ਪਾ ਦਾਂਗੇ। ਲਸਣ ਜਦੋਂ ਫਰਾਈ ਹੋ ਜਾਏਗਾ, ਇਹਦੇ ਵਿੱਚ ਅਸੀਂ ਪਿਆਜ਼ ਪਾ ਦਾਂਗੇ। ਪਿਆਜ਼ ਨੂੰ ਵੀ ਹਲਕਾ ਗੋਲਡਨ ਬਰਾਊਨ ਹੋਣ ਤੱਕ ਫਰਾਈ ਕਰਾਂਗੇ। ਹੁਣ ਅਸੀਂ ਇਹਦੇ ਵਿੱਚ ਟਮਾਟਰ ਪਾ ਦਾਂਗੇ। ਡੇਢ ਚਮਚ ਤੋਂ ਥੋੜਾ ਜਿਹਾ ਘੱਟ ਅਸੀਂ ਇਹਦੇ ਵਿੱਚ ਨਮਕ ਪਾਵਾਂਗੇ। ਟਮਾਟਰ ਨੂੰ ਹੁਣ ਥੋੜੀ ਦੇਰ ਲਈ ਪਕਾ ਲਾਂਗੇ। ਟਮਾਟਰ ਵੀ ਹੁਣ ਵਧੀਆ ਤਰ੍ਹਾਂ ਪੱਕ ਗਿਆ ਏ। ਤੇ ਹੁਣ ਅਸੀਂ ਇਹਦੇ ਵਿੱਚ ਬਾਕੀ ਸਾਰੇ ਮਸਾਲੇ ਪਾ ਲਾਂਗੇ। ਅੱਧਾ ਚਮਚ ਹਲਦੀ ਪਾਊਡਰ, ਅੱਧਾ ਚਮਚ ਕਸ਼ਮੀਰੀ ਲਾਲ ਮਿਰਚ, ਅੱਧਾ ਚਮਚ ਗਰਮ ਮਸਾਲਾ, ਅੱਧਾ ਚਮਚ ਧਨੀਆ ਪਾਊਡਰ, ਹਰੀਆਂ ਮਿਰਚਾਂ ਵੀ ਪਾ ਲਾਂਗੇ। ਮਿਕਸ ਕਰ ਲਾਂਗੇ। ਸਾਰੇ ਮਸਾਲਿਆਂ ਨੂੰ ਚੰਗੀ ਤਰ੍ਹਾਂ ਤੜਕੇ ਵਿੱਚ ਭੁੰਨ ਲਾਂਗੇ। ਮਸਾਲਿਆਂ ਨੂੰ ਮੈਂ ਇੱਕ ਮਿੰਟ ਲਈ ਚੰਗੀ ਤਰ੍ਹਾਂ ਪਕਾ ਲਿਆ ਏ। ਹੁਣ ਅਸੀਂ ਇਹਦੇ ਵਿੱਚ ਬੈਂਗਣ ਪਾ ਦਾਂਗੇ। ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਕੜਾਈ ਉੱਪਰ ਢੱਕਣ ਦੇ ਕੇ ਸਲੋ ਮੀਡੀਅਮ ਫਲੇਮ ਤੇ ਦੋ ਤੋਂ ਤਿੰਨ ਮਿੰਟ ਲਈ ਚੰਗੀ ਤਰ੍ਹਾਂ ਬੈਂਗਣਾਂ ਨੂੰ ਪਕਾ ਲਾਂਗੇ। ਸਬਜ਼ੀ ਨੂੰ ਬਣਦੇ ਹੋਏ ਹੁਣ ਦੋ ਮਿੰਟ ਹੋ ਗਿਆ, ਚੈੱਕ ਕਰਦੇ ਹਾਂ। ਭੜਥਾ ਸਾਡਾ ਬਣ ਕੇ ਤਿਆਰ ਹੋ ਗਿਆ ਏ। ਗੈਸ ਦੀ ਫਲੇਮ ਹੁਣ ਬੰਦ ਕਰ ਦਿੰਨੇ ਆ। ਸਬਜ਼ੀ ਨੂੰ ਇੱਕ ਬਾਉਲ 'ਚ ਕੱਢ ਲੈਨੇ ਆ।
ਭੜਥੇ ਨੂੰ ਮੈਂ ਬਾਉਲ 'ਚ ਕੱਢ ਲਿਆ ਏ। ਬਹੁਤ ਹੀ ਵਧੀਆ ਭੜਥਾ ਬਣ ਕੇ ਤਿਆਰ ਹੋਇਆ ਏ। ਉਮੀਦ ਕਰਦੀ ਹਾਂ ਤੁਹਾਨੂੰ ਮੇਰੀ ਅੱਜ ਦੀ ਰੈਸਪੀ ਜ਼ਰੂਰ ਪਸੰਦ ਆਈ ਹੋਵੇਗੀ। ਜੇ ਤੁਹਾਨੂੰ ਮੇਰੀ ਰੈਸਪੀ ਪਸੰਦ ਆਈ ਤਾਂ ਪਲੀਜ਼ ਮੇਰੀ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਬਿਲਕੁਲ ਨਾ ਭੁੱਲਣਾ। ਧੰਨਵਾਦ।